ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿੰਡ ਵਲਟੋਹਾ ਵਿਖੇ ਭਾਈ ਆਲਮਜੀਤ ਸਿੰਘ ਜੀ, ਜੋ ਆਪ ਜੀ ਨੂੰ ਇੱਕ ਸ਼ਬਦ ਕੀਰਤਨ ਨਾਲ ਆਪ ਜੀ ਨੂੰ ਕਵੀਸ਼ਰੀ ਨਾਲ ਹੀ ਨਿਹਾਲ ਕਰਨਗੇ। ਜੋ ਜਿੰਨੀਆਂ ਵੀ ਸੰਗਤਾਂ ਮੈਨੂੰ ਸਹਿਯੋਗ ਦੇਣਗੀਆਂ, ਵੱਧ ਤੋਂ ਵੱਧ ਸ਼ੇਅਰ ਕਰੋ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਲੇਖਾ ਦੇਣਾ ਜੀ ਔਖਾ ਹੋ ਜੂਗਾ। ਲੇਖਾ ਦੇਣਾ ਜੀ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕੋਈ ਬਣ ਕੇ ਵਿਖਾਵੇ ਰਾਜਾ, ਕੋਈ ਬਣ ਕੇ ਵਿਖਾਵੇ ਰਾਜਾ, ਕੋਈ ਬਣ ਕੇ ਵਿਖਾਵੇ ਰਾਜਾ ਵਾਂਗ ਫਕੀਰਾਂ ਦੇ। ਕੋਈ ਬਣ ਕੇ ਵਿਖਾਵੇ ਰਾਜਾ ਵਾਂਗ ਫਕੀਰਾਂ ਦੇ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਲੇਖਾ ਦੇਣਾ ਔਖਾ ਹੋ ਜੂਗਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂੰਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂੰਨ ਮਿਲਦਾ। ਹੱਥ ਜੋੜ ਖੜ੍ਹਾ ਤੇਰੇ ਦਰ ਤੇ, ਤੁਸੀਂ ਦਓ ਨਾ ਜੀ ਸਾਥੀ ਮੇਰੇ ਪਰਚੇ। ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਮਿਲਿਆਂ ਨੂੰ ਹੋ ਗਈ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਈ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਈ ਬਹੁਤੇ ਅਰਸੇ। ਹੋਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਐ। ਹਰ ਪਲ ਰਾਜਾ ਤੇਰੀ ਯਾਦ ਸਤਾਉਂਦੀ ਏ। ਹੋਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਐ। ਹਰ ਪਲ ਰਾਜਾ ਤੇਰੀ ਯਾਦ ਸਤਾਉਂਦੀ ਏ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ। ਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ। ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ। ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ। ਬਾਜਾਂ ਵਾਲੇ ਮੇਰੇ ਮਾਹੀ ਨੂੰ ਨੀਲੇ ਤੇ ਸਵਾਰ ਹੋ ਗਿਆ। ਸੰਗਤ ਪੁਕਾਰੇ ਵਾਜਾਂ ਵਾਲੇ ਮੇਰੇ ਮਾਹੀ ਨੂੰ ਨੀਲੇ ਤੇ ਸਵਾਰ ਹੋ ਗਿਆ। ਜੀ ਆ ਜੋ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਗਿਆ। ਸੰਗਤ ਪੁਕਾਰੇ ਵਾਜਾਂ ਵਾਲੇ ਮੇਰੇ ਮਾਹੀ ਨੂੰ, ਅੱਖੀਆਂ ਦੀ ਪਿਆਸ ਬੁਝਾ। ਜੀ ਆ ਜੋ ਮੇਰੇ ਸ਼ਹਿਨਸ਼ਾਹ, ਅੱਖੀਆਂ ਦੀ ਪਿਆਸ ਬੁਝਾ। ਸੰਗਤ ਪੁਕਾਰੇ ਵਾਜਾਂ ਵਾਲੇ ਮੇਰੇ ਮਾਹੀ ਨੂੰ, ਨੀਲੇ ਤੇ ਸਵਾਰ ਹੋ ਗਿਆ। ਜੀ ਆ ਜੋ ਮੇਰੇ ਸ਼ਹਿਨਸ਼ਾਹ, ਅੱਖੀਆਂ ਦੀ ਪਿਆਸ ਬੁਝਾ। ਕੀ ਫਤਿਹ।